ਸਤਿ ਸ਼੍ਰੀ ਅਕਾਲ ਜੀ। ਸ਼੍ਰੀ ਅਨੰਦਪੁਰ ਸਾਹਿਬ ਤੋਂ ਇੱਕ ਵਾਰ ਫੇਰ ਸ਼ਰਮਸਾਰ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਪ੍ਰਸ਼ਾਸਨ ਨੇ ਸ਼ਾਇਦ ਬਿਲਕੁਲ ਅੱਖਾਂ ਬੰਦ ਕੀਤੀਆਂ ਹੋਈਆਂ ਨੇ ਤੇ ਸ਼ਾਇਦ ਇਹ ਬਿਲਕੁਲ ਧਾਰ ਲਿਆ ਕਿ ਇਹਨਾਂ ਲੋਕਾਂ ਨੂੰ ਬਿਲਕੁਲ ਕੁਝ ਨਹੀਂ ਕਹਿਣਾ, ਕਿਉਂਕਿ ਇਹਨਾਂ ਲੋਕਾਂ ਦੇ ਉੱਤੇ ਸ਼ਾਇਦ ਸਿਆਸੀ ਬੰਦਿਆਂ ਦਾ ਹੱਥ ਹੈ। ਕਿਉਂ ਹੱਥ ਹੈ, ਇਹ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਕਿਉਂਕਿ ਇਹ ਲੋਕ ਨਸ਼ਾ ਵੇਚ ਰਹੇ ਨੇ, ਨਸ਼ਾ ਪੀ ਰਹੇ ਨੇ। ਜੇਕਰ ਇਹ ਲੋਕ ਨਾ ਹੋਣ ਤਾਂ ਕਈ ਲੋਕਾਂ ਦੀਆਂ ਜਿਹੜੇ ਕੰਮ ਧੰਦੇ ਉਹ ਠੱਪ ਹੋ ਜਾਣੇ, ਬੰਦ ਹੋ ਜਾਣੇ। ਇਸ ਕਰਕੇ ਇਹਨਾਂ ਲੋਕਾਂ ਦੇ ਉੱਤੇ ਕੌਣ ਹੱਥ ਰੱਖ ਰਿਹਾ, ਪ੍ਰਸ਼ਾਸਨ ਕਿਉਂ ਇਹਨਾਂ ਨੂੰ ਇੰਨੀ ਸ਼ਹਿ ਦੇ ਰਿਹਾ, ਜਿੱਥੇ ਰਾਤ ਦੇ ਹਨੇਰੇ ਦੇ ਵਿੱਚ ਇਹ ਲੋਕ ਸਰਗਰਮ ਹੁੰਦੇ ਨੇ ਤੇ ਨਸ਼ਾ ਵੇਚਦੇ ਵੀ ਨੇ, ਨਸ਼ਾ ਪੀਂਦੇ ਵੀ ਨੇ ਤੇ ਲਗਾਤਾਰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਪਰ ਇਸ ਦੇ ਉੱਤੇ ਬਿਲਕੁਲ ਵੀ ਕਿਸੇ ਦੀ ਜਿਹੜੀ ਹੈ ਜ਼ਬਾਨ ਤੱਕ ਨਹੀਂ ਖੁੱਲ੍ਹਦੀ। ਜੇਕਰ ਅਸੀਂ ਬੋਲਦੇ ਹਾਂ ਤਾਂ ਸਾਡੇ ਉੱਤੇ ਕਾਰਵਾਈਆਂ ਕਰਨ ਦੀ ਜ਼ਰੂਰ ਧਮਕੀਆਂ ਸਾਨੂੰ ਮਿਲਦੀਆਂ ਹੈ ਇੱਧਰੋਂ ਉੱਧਰੋਂ, ਪਰ ਇਹਨਾਂ ਦੇ ਉੱਤੇ ਕਾਰਵਾਈ ਕਰਨੀ ਜਿਹੜੀ ਬਣਦੀ ਹੈ, ਉਹ ਕੋਈ ਕਾਰਵਾਈ ਨਹੀਂ ਕਰ ਰਿਹਾ। ਇਹ ਅੰਦਾਜ਼ਾ ਲਾ ਲਓ। ਮੈਂ ਸ੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਅਪੀਲ ਕਰਦਾ, ਬੇਨਤੀ ਕਰਦਾ ਕਿ ਹੁਣ ਉੱਠੋ, ਆਪਾਂ ਨੂੰ ਉੱਠਣਾ ਪੈਣਾ, ਕਿਉਂਕਿ ਜੇਕਰ ਆਪਣੇ ਬੱਚਿਆਂ ਦਾ ਭਵਿੱਖ ਆਪਾਂ ਸੁਖਾਵਾਂ ਬਣਾਉਣਾ ਤਾਂ ਇਹਨਾਂ ਲੋਕਾਂ ਦੇ ਉੱਤੇ ਨੱਥ ਸਾਨੂੰ ਜ਼ਰੂਰ ਪਾਉਣੀ ਪੈਣੀ ਹੈ। ਤੇ ਆਪਾਂ ਪ੍ਰਸ਼ਾਸਨ ਨੂੰ ਬਾਰ-ਬਾਰ ਫਿਰ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਉੱਤੇ ਨੱਥ ਪਾਈ ਜਾ ਸਕੇ ਤਾਂ ਨੱਥ ਪਾਓ, ਕਿਉਂਕਿ ਜੇਕਰ ਇਹਨਾਂ ਨੂੰ ਆਮ ਲੋਕ, ਆਮ ਇਨਸਾਨ ਫੜ ਸਕਦੇ ਨੇ, ਤੁਹਾਡੇ ਕੋਲ ਤਾਂ ਪਾਵਰ ਹੈ, ਤੁਸੀਂ ਇਹਨਾਂ ਦੇ ਉੱਤੇ ਕਿਉਂ ਮਿਹਰਬਾਨ ਆ, ਤੁਸੀਂ ਇਹਨਾਂ ਨੂੰ ਕਿਉਂ ਨਹੀਂ ਫੜਦੇ? ਚਿੱਟੀ ਰਾਤ ਗਾਂਜਾ ਵੇਚ ਰਹੇ ਨੇ, ਰਾਤ ਨੂੰ ਘੁੰਮ ਰਹੇ ਨੇ, ਕੌਣ ਲੋਕ ਨੇ? ਕੀ ਬਿਲਕੁਲ ਤੁਹਾਡੇ ਧਿਆਨ ਦੇ ਵਿੱਚ ਨਹੀਂ? ਇੱਥੇ ਬੀੜੀਆਂ, ਸਿਗਰਟਾਂ, ਜੋ ਵੀ ਹੈ ਵੇਚ ਰਹੇ ਨੇ, ਨਾਲ ਉਹਦੇ ਗਾਂਜਾ ਵੇਚ ਰਹੇ ਨੇ ਤੇ ਇਹਦੇ ਨਾਲ ਪਤਾ ਨਹੀਂ ਹੋਰ ਕਿੰਨੇ ਤਰ੍ਹਾਂ ਦੇ ਨਸ਼ੇ ਜਿਹੜੇ ਵੇਚਦੇ ਹੁੰਦੇ। ਪਰ ਕਿਸੇ ਦਾ ਇਸ ਪਾਸੇ ਧਿਆਨ ਨਹੀਂ ਹੈਗਾ। ਇਸ ਪਾਸੇ ਧਿਆਨ ਦੇਣ ਦੀ ਜ਼ਰੂਰਤ ਹੈ। ਇਹਨਾਂ ਨੂੰ ਵੈਰੀਫਾਈ ਕਰੋ, ਹੈ ਕੌਣ ਹੈ, ਕੀ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਕੋਈ ਹੈਗਾ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜੇਕਰ ਕੱਲ੍ਹ ਕੋਈ ਕ੍ਰਾਈਮ ਹੁੰਦਾ ਤਾਂ ਉਹਦੀ ਜ਼ਿੰਮੇਵਾਰੀ ਕਿਹਦੀ ਤੈਅ ਕਰਨੀ ਬਣਦੀ ਹੈ? ਆਹ ਹਾਲਾਤ ਬੀਤੀ ਰਾਤ ਦੇ ਆ, ਬੀਤੀ ਰਾਤ ਦੇ ਹਾਲਾਤ ਆ। ਤੇ ਸੁਣ ਲਓ, ਇਹ ਵਿਅਕਤੀ ਖੁਦ ਦੱਸ ਰਿਹਾ ਕਿ ਮੈਂ ਦੱਸ ਸਕਦਾ ਕਿੱਥੇ ਕਿੱਥੇ ਕਿੰਨਾ ਨਸ਼ਾ ਵਿਕਦਾ, ਕੌਣ ਵੇਚਦਾ। ਇਹ ਸਾਰੀ ਇਨਫੋਰਮੇਸ਼ਨ ਇਸ ਬੰਦੇ ਕੋਲ ਹੈ। ਇਹ ਬੰਦਾ ਯੂਪੀ ਦਾ ਹੈ ਜੋ ਦੱਸਿਆ ਜਾ ਰਿਹਾ ਹੈ, ਤੇ ਯੂਪੀ ਵਾਲੇ ਕੋਲ ਸਾਰਾ ਇਨਫੋਰਮੇਸ਼ਨ ਹੈਗੀ, ਵੀ ਆਪਣੇ ਪ੍ਰਸ਼ਾਸਨ ਕੋਲ ਕਿਉਂ ਨਹੀਂ ਹੈ? ਸੁਣੋ ਕੀ ਕਿਹਾ ਇਹਨੇ।
ਆਹ ਬੱਸ ਅੱਡੇ ਪਿੱਛੇ ਜਾ, ਛੱਡ ਦੇ ਇਹਨੂੰ, ਛੱਡ, ਛੱਡ ਇਹਨੂੰ। ਬੜਾ ਭਾਈ ਹੈ ਆ ਖੜਿਆ ਬੱਸ ਅੱਡੇ। ਆ ਦੇਖੋ, ਦਾਰੂ ਪੀਤੀ ਵੀ, ਆਰਾਮ ਨਾਲ ਖੜ੍ਹ ਨਹੀਂ ਹੁੰਦਾ ਜੀ। ਪ੍ਰਵਾਸੀ, ਠੀਕ ਹੈ, ਉੱਪਰ ਤੇ ਜੀ ਇਹ ਦਾਰੂ ਪੀ ਕੇ ਗੁਰਦੁਆਰੇ ਦੇ ਅੱਗੇ ਗੰਦ ਪਾਇਆ ਵਾ ਇਹਨਾਂ ਨੇ ਪੂਰਾ। ਇਹ ਬੱਸ ਅੱਡਾ ਸ਼੍ਰੀ ਅਨੰਦਪੁਰ ਸਾਹਿਬ ਦਾ, ਇੱਥੇ ਕੋਈ ਨਸ਼ਾ ਨਹੀਂ ਵਿਕਦਾ। ਆਹ ਪਿੱਛੇ ਗਲੀ ਜਾਂਦੀ, ਇੱਥੇ ਪੂਰਾ ਨਸ਼ਾ ਵਿਕ ਰਿਹਾ ਜੀ। ਇੱਥੇ ਆਹ ਗਲੀ ਬੱਸ ਅੱਡੇ ਦੇ ਨਾਲ ਹੈ ਜੀ। ਤੇ ਆਹ ਬੰਦੇ ਪੂਰਾ ਨਸ਼ਾ ਪੀ ਕੇ ਆ ਰਹੇ ਨੇ ਇਸ ਟਾਈਮ। ਲਾਈਨਾਂ ਦੇ ਉੱਪਰ ਸੌਂਦੇ ਨੇ, ਇੱਥੇ ਆ ਕੇ ਸੌ ਜਾਂਦੇ ਨੇ ਬੱਸ ਅੱਡੇ ਇਹ।
ਟਾਈਮ ਹੋ ਰਿਹਾ ਹੁਣ।
ਆਹ ਦੇਖੋ ਇਹਨਾਂ ਦੇ, ਆ ਵੀ ਪੀਤਾ ਇਹਨੇ ਵੀ ਨਸ਼ਾ, ਖੜ੍ਹ ਨਹੀਂ ਹੋ ਰਿਹਾ ਬੰਦੇ ਤੋਂ ਵੱਲੋਂ।
ਸੈੱਟ ਹੋਏ ਪਏ।
ਆਧਾਰ ਕਾਰਡ ਇਹਦੇ ਕੋਲ ਯੂਪੀ ਦਾ। ਕਿੱਥੇ ਦਾ ਬੰਦਾ ਤੂੰ?
ਬੰਦਾ ਇੱਜ਼ਤ, ਪੱਗ ਦੀ ਇੱਜ਼ਤ ਨਹੀਂ ਰੱਖਦਾ ਪਿਆ, ਪੱਗ ਦੀ ਇੱਜ਼ਤ ਨਹੀਂ ਰੱਖਦਾ ਪਿਆ।
ਇਹਨੇ ਪੱਗ ਬੰਨ੍ਹੀ ਵੀ ਆਪਣੇ ਸਿਰ ਤੇ। ਇਹਦੀ ਜੇਬ 'ਚ ਗਾਂਜਾ ਵੇਚ ਰਿਹਾ ਇਸ ਟਾਈਮ ਬੰਦਾ ਇਹ। ਕੱਢੀਂ ਯਾਰ ਗਾਂਜਾ, ਇਹਦੀ ਜੇਬ 'ਚੋਂ ਕੱਢ ਗਾਂਜਾ। ਇਹ ਅਨੰਦਪੁਰ ਸਾਹਿਬ ਸ਼ਹਿਰ ਦੀ ਗੱਲ ਹੈ ਜੀ, ਬੱਸ ਅੱਡੇ ਦੇ ਮੂਹਰੇ ਗੁਰਦੁਆਰੇ ਦੀ ਅੱਗੇ ਦੀ। ਇਹ ਇਸ ਟਾਈਮ ਗਾਂਜਾ ਵੇਚ ਰਿਹਾ ਬੰਦਾ ਆਹ ਗੁਰਦੁਆਰੇ ਦੇ ਅੱਗੇ। ਆਹ ਗਾਂਜਾ ਨਿਕਲ ਰਿਹਾ ਜੀ ਇਹਦੀ ਜੇਬ 'ਚੋਂ, ਆ ਲਓ।
ਇਹ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਜਿਹੜੇ ਵੀ ਆ ਕੰਮ ਗਲਤ ਹੋ ਰਿਹਾ ਉਹਨੂੰ ਸੰਭਾਲ ਦੇਣ ਇਹਨਾਂ ਦੇ। ਆ ਯੂਪੀ ਦਾ ਬੰਦਾ ਪ੍ਰਵਾਸੀ, ਜਿਨ੍ਹਾਂ ਨੂੰ ਕਹਿੰਦੇ ਸੀ ਵੀ ਹਾਂ ਵੀ ਇਹਨਾਂ ਦੇ ਆਧਾਰ ਕਾਰਡ ਬਣਾਉਣੇ ਆ, ਆਹ ਕਰਨਾ ਉਹ ਕਰਨਾ, ਇਹਦੇ 'ਚ ਕੀ ਪਾਇਆ ਇਹਨੇ? ਠੀਕ ਹੈ, ਇਹ ਯੂਪੀ ਦਾ ਹੈਗਾ ਬੰਦਾ, ਠੀਕ ਹੈ। ਇਹਨੂੰ ਵੱਧ ਤੋਂ ਵੱਧ ਦੇਖੋ ਵੀ ਇਹਨੂੰ ਜ਼ਿਆਦਾ ਇੱਥੋਂ ਲੈ ਕੇ ਜਾਵੇ।
ਉਹ ਵੀ ਗੱਲ ਕਰੋ ਜਿਹੜੇ ਵੇਚਦੇ ਨੇ।
ਜਿਹੜੇ ਵੇਚਦੇ ਨੇ, ਕਿੱਥੇ ਵੇਚ ਰਹੇ ਦੱਸ?
ਨੇ ਸਾਹਮਣੇ ਤੁਹਾਡੇ ਵੇਚਦੇ ਨੇ।
ਤੂੰ ਵੀ ਵੇਚ ਰਿਹਾ ਤੂੰ ਭੈਣ। ਚਾਰ ਬੰਦੇ, ਚਾਰ ਬੰਦੇ, ਚਾਰ ਬੰਦੇ ਦੇ ਕੋਲ ਲੈਣ ਆਏ ਪੰਜਾਬੀ ਬੰਦੇ।
ਲੈਣ ਜਾਂਦਾ ਭਾਜੀ ਮੈਂ।
ਇਹ ਯੂਪੀ ਦਾ ਬੰਦਾ ਪ੍ਰਵਾਸੀ ਹੈ, ਇੱਥੇ ਇਹਨੂੰ ਸਾਰਾ ਕੁਝ ਪਤਾ ਵੀ ਕਿੱਥੇ ਨਸ਼ਾ ਵਿਕ ਰਿਹਾ।
ਹਾਂਜੀ, ਸਾਰਾ ਪਤਾ ਮੈਨੂੰ, ਮੈਂ ਦੱਸ ਸਕਦਾ ਇਸ ਗੱਲ ਨੂੰ।